ਤੇ ਬਜ਼ੁਰਗ ਮਾਂ ਨੂੰ ਤੇ ਇੱਕ ਬਜ਼ੁਰਗ ਬਾਪ ਨੂੰ ਮਾਰ ਦਿਓ। ਤੇ ਜਿਹੜੇ ਦੋ ਗੋਲੀਆਂ ਬਚੀਆਂ, ਜਿਹੜੀ ਭਾਗਣ ਇਹਦੇ ਲੜ ਲੱਗੀ ਸੀ ਨਾ, ਉਹਨੂੰ ਮਾਰ।
ਓ ਬਾਈ, ਪਿੰਡ ਤੱਕ ਲਈ ਚੱਲ ਯਾਰ ਮੈਨੂੰ।
ਬਾਈ, ਆਹ ਕੀ?
ਓ ਕੋਈ ਨਾ, ਦੱਸਦੇ ਆਂ ਤੈਨੂੰ।
ਤੂੰ ਇਹਨੂੰ ਛੱਡ, ਜੇਬ ਖਾਲੀ ਕਰ ਤੇ ਮੋਟਰਸਾਈਕਲ ਤੋਂ ਉਤਰ।
ਸਰ ਜੀ, ਸਰ ਜੀ, ਸਰ ਜੀ, ਸਰ ਜੀ।
ਕੀ ਹੋਇਆ?
ਸਰ ਜੀ, ਉਹ ਲੁਟੇਰਿਆਂ ਨੇ ਮੇਰਾ ਮੋਟਰਸਾਈਕਲ ਤੇ ਮੇਰੇ ਪੈਸੇ ਖੋਹ ਕੇ ਲੈ ਗਏ ਸਰ ਜੀ।
ਕਿੱਧਰ ਨੂੰ ਗਏ ਆ?
ਕਲੋਨੀ ਵਿੱਚ ਵੜ ਗਏ ਸਰ ਜੀ।
ਸਵੇਰ ਦੀ ਕਹਿੰਦੇ ਦਿਹਾੜੀ ਨਹੀਂ ਬਣੀ। ਆ ਫੜ।
ਲਿਆ ਬਾਈ, ਵੇਖੀਏ ਸਹੀ ਪਹਿਲਾਂ।
ਦੇਖ, ਦੇਖ।
ਆਹ ਕੀ ਬਾਈ? 300 ਰੁਪਈਆ?
ਓਏ। ਓਏ ਆ ਜਾ।
ਰੁਕ ਜਾ ਯਾਰ, ਪਹਿਲਾਂ ਇਹਦੇ ਨਾਲ ਨਿਬੜ ਲਈਏ।
ਓ ਤੁਹਾਨੂੰ ਕੀ ਲੱਗਦਾ, ਮੇਰੇ ਤੋਂ ਬਚ ਕੇ ਭੱਜ ਜਾਓਗੇ? ਉਹ ਗਰੀਬ ਦੇ ਮੋਟਰਸਾਈਕਲ ਦੀ ਚਾਬੀ ਤੇ ਉਹਦੇ ਪੈਸੇ ਦੇ ਦਿਓ।
ਤੇਰੇ ਵਰਗੇ ਸਾਨੂੰ 20 ਟੱਕਰਦੇ ਆ। ਤੂੰ ਮੋਟਰਸਾਈਕਲ ਤੇ ਪੈਸੇ ਛੱਡ, ਆਪਦੀ ਜਾਨ ਬਚਾ ਕੇ ਨਿਕਲ।
ਤੁਹਾਨੂੰ ਮੇਰੇ ਵਰਗੇ ਹੀ ਟੱਕਰੇ ਆ, ਪਰ ਮੈਂ ਨਹੀਂ ਟੱਕਰਿਆ।
ਕੀ ਕਸੂਰ ਸੀ ਇਸ ਮਾਂ ਦੇ ਪੁੱਤ ਦਾ, ਜਿਹਨੂੰ ਤੁਸੀਂ ਜਾਨੋਂ ਮਾਰ ਮੁਕਾਇਆ?
ਓ ਜਾ ਜਾ, ਤੁਰ ਜਾ, ਕਿਸੇ ਹੋਰ ਨੂੰ ਮੱਤ ਦੇ ਜਾ ਕੇ।
ਓ ਸਾਡਾ ਰੋਜ਼ ਦਾ ਕੰਮ ਆ, ਤੂੰ ਜਾ ਜਾ।
ਇਹਦੇ 'ਚ ਹਜੇ ਪੰਜ ਹੋਰ ਬਾਕੀ ਆ, ਕਿਤੇ ਤੈਨੂੰ ਨਾ ਠੰਡਾ ਕਰਨਾ ਪੈ ਜੇ।
ਤੁਹਾਨੂੰ ਪਤਾ, ਤੁਸੀਂ ਇਕੱਲਾ ਇਹ ਬੰਦਾ ਨਹੀਂ ਮਾਰਿਆ, ਇਹਦਾ ਸਾਰਾ ਟੱਬਰ ਮਾਰ ਦਿੱਤਾ।
ਟੱਬਰ?
ਉਹ ਕਿਹੜਾ ਟੱਬਰ?
ਤੁਸੀਂ ਮੈਨੂੰ ਮਾਰਨਾ ਨਾ, ਇੱਕ ਗੋਲੀ ਮੇਰੇ ਮਾਰ ਦਿਓ, ਇੱਕ ਦੇ ਬਜ਼ੁਰਗ ਮਾਂ ਨੂੰ ਤੇ ਇੱਕ ਦੇ ਬਜ਼ੁਰਗ ਬਾਪ ਨੂੰ ਮਾਰ ਦਿਓ। ਤੇ ਜਿਹੜੇ ਦੋ ਗੋਲੀਆਂ ਬਚੀਆਂ, ਜਿਹੜੀ ਭਾਗਣ ਇਹਦੇ ਲੜ ਲੱਗੀ ਸੀ ਨਾ, ਉਹਨੂੰ ਮਾਰ ਦਿਓ ਜੀ। ਤੇ ਜਿਹੜੇ ਪੈਸੇ ਇਹਦੀ ਜੇਬ ਚੋਂ ਨਿਕਲੇ, ਸਾਰੀ ਉਮਰ ਬਹਿ ਕੇ ਐਸ਼ ਕਰਿਓ ਜੀ। ਜਵਾਨ ਪੁੱਤ ਮਾਰ ਕੇ ਉਹਦਾ ਮਾਂ ਪਿਓ ਰੋਲਤਾ, ਲੱਖ ਲਾਹਨਤ ਤੁਹਾਡੇ ਤੇ।
ਬਾਈ, ਭਾਊ ਗੱਲ ਤਾਂ ਖਰੀ ਕਰ ਗਿਆ।
ਗੱਲ ਤਾਂ ਸੱਚੀ ਆ ਜਮਾਂ। ਕਦੀ ਬੰਦਾ ਮਾਰਨ ਲੱਗਿਆ ਜਮਾਂ ਨਹੀਂ ਸੋਚਿਆ, ਪਿੱਛੇ ਉਹਦਾ ਟੱਬਰ ਰੁਲ ਜੂ ਸਾਰਾ।
ਚਲੋ ਯਾਰ, ਅੱਜ ਤੋਂ ਸਾਰੇ ਮਾੜੇ ਧੰਦੇ ਬੰਦ ਤੇ ਆਪਾਂ ਆਪਣੇ ਆਪ ਨੂੰ ਕਾਨੂੰਨ ਦੇ ਹਵਾਲੇ ਕਰ ਦਈਏ।